ਤੇ ਆਜੋ ਗਾਇਜ਼, ਅੱਜ ਆਪਾਂ ਤੁਹਾਨੂੰ ਘੁਮਾਉਣੇ ਆ ਫਲੋਰ ਸਿਟੀ। ਜੇ ਜਿਹੜੇ ਜਿਹੜਾ ਵੀ ਫਲੋਰ ਤੋਂ, ਜਰੂਰ ਕਮੈਂਟ ਕਰੋ, ਵੀਡੀਓ ਲਾਈਕ ਸ਼ੇਅਰ ਜਰੂਰ ਕਰਨਾ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਆਪਣੇ ਸ਼ਹਿਰ ਤੋਂ ਕੌਣ ਕੌਣ ਇਹ ਵੀਡੀਓ ਦੇਖ ਰਿਹਾ ਆ। ਤੇ ਇਹ ਆ ਜੀ ਆਪਣਾ ਮੇਨ ਰੋਡ ਤੇ। ਹੁਣ ਆ ਗਏ ਆਪਾਂ ਅੰਦਰ, ਥੱਲੇ ਵਾਲੇ ਰੋਡ ਤੇ ਜਾ ਰਹੇ ਆ ਫਾਟਕਾਂ ਨੂੰ। ਤੇ ਤੁਹਾਨੂੰ ਪਤਾ ਹੀ ਆ, ਆਪਣੇ ਫਲੋਰ ਵਾਲਾ ਫਾਟਕ ਤਾਂ ਹਮੇਸ਼ਾ ਬੰਦ ਹੀ ਰਹਿੰਦਾ ਆ। ਤੇ ਮੂਹਰੇ ਆ ਜਾਣਾ ਜੀ ਹੁਣ ਆਪਣਾ ਡਾਕਟਰ ਅੰਬੇਦਕਰ ਸਾਹਿਬ ਚੌਂਕ ਜੀ। ਉਹਦੇ ਨਾਲ ਹੀ ਆਪਾਂ ਫਿਰ ਤੁਹਾਨੂੰ ਅੰਦਰਲੇ ਅੰਦਰ ਘੁਮਾ ਕੇ ਸਾਰੀ ਏਸੀ ਮਾਰਕੀਟ ਦੇ ਦਰਸ਼ਨ ਵੀ ਕਰਾਵਾਂਗੇ, ਜੋ ਕਿ ਸ਼ਹਿਰ ਨੂੰ ਘੁਣ ਵਾਂਗ ਲੱਗੀ ਹੋਈ ਆ। ਜਿਵੇਂ ਕਿ ਕਹਿੰਦੇ ਇੱਕ ਲੱਕੜ ਨੂੰ ਘੁਣ ਖਾ ਜਾਂਦਾ ਨਾ, ਤੇ ਉਵੇਂ ਫਿਰ ਆਹ ਵਾਲੀ ਏਸੀ ਮਾਰਕੀਟ ਜੀ ਸਾਰੇ ਸ਼ਹਿਰ ਦਾ ਬਾਜ਼ਾਰ ਖਾ ਗਈ, ਕਿਉਂਕਿ ਇੱਥੇ ਏਸੀ ਮਾਰਕੀਟ ਦੇ ਵਿੱਚ ਜਿਹੜੀ ਚੀਜ਼ ਦੂਜੀ ਦੁਕਾਨ ਤੋਂ ਪੰਜ ਸੌ ਦੀ ਮਿਲਦੀ ਹੈ, ਇੱਥੇ ਦੋ ਸੌ ਦੀ ਮਿਲ ਜਾਂਦੀ ਆ। ਇਸ ਕਰਕੇ ਜ਼ਿਆਦਾ ਸਾਰੀ ਏਰੀਏ ਦੀ ਜੋ ਵੀ ਪਬਲਿਕ ਆ, ਸਾਰਾ ਫੋਕਸ ਇਸ ਏਸੀ ਮਾਰਕੀਟ ਤੇ ਹੀ ਕਰਦੀ ਆ। ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਜ਼ਰੂਰ ਕਰਨਾ ਫਲੋਰ ਵਾਲਿਓ, ਤੇ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਔਰ ਏਸੀ ਮਾਰਕੀਟ ਕਿਵੇਂ ਲੱਗੀ ਸਾਰਿਆਂ ਨੂੰ ਵੀਡੀਓ ਵਿੱਚ ਦੇਖਣ ਦੇ ਦੇਖ ਕੇ, ਤਾਂ ਸਾਰੇ ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਦੱਸਣਾ ਮੇਰੇ ਵੀਰਾਂ ਨੇ। ਚਲੋ ਜੀ, ਤੁਹਾਨੂੰ ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ ਔਰ ਫਲੋਰ ਦੀ ਕਿਸੇ ਨਵੀਂ ਜਗ੍ਹਾ ਤੇ।